ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਹੈ ਪੰਜਾਬੀ ਵਿਆਕਰਨ ਦੀ ਕਲਾਸ। ਪੰਜਾਬੀ ਵਿਆਕਰਨ ਦੀ ਕਲਾਸ 'ਚ ਅਸੀਂ ਸਾਡੀ ਜਿਹੜੀ ਇੱਕ ਕਲਾਸ ਰਹਿੰਦੀ ਸੀ ਕਿਰਿਆ ਦੀ, ਉਹ ਅੱਜ ਅਸੀਂ ਕਰ ਰਹੇ ਹਾਂ। ਤਾਂ ਕਿਰਿਆ ਤੋਂ ਪਹਿਲਾਂ ਤੁਸੀਂ ਪੁਰਾਣੀ ਜਿਹੜੀ ਕਿਰਿਆ ਦੀ ਕਲਾਸ ਅਸੀਂ ਸ਼ਬਦ ਸ਼੍ਰੇਣੀਆਂ ਦੇ ਵਿੱਚ ਕਰਵਾਈ ਸੀ, ਉਹਨੂੰ ਇੱਕ ਵਾਰ ਜ਼ਰੂਰ ਦੇਖਣਾ। ਤਾਂ ਇੱਕ ਵਾਰੀ ਪਿਛਲਾ ਆਪਾਂ ਥੋੜ੍ਹਾ ਜਿਹਾ ਦੇਖਦੇ ਹਾਂ ਸਾਡੀ ਵਾਕ ਬਣਤਰ ਕਿੱਦਾਂ। ਸਾਡੀ ਸਟਾਰਟਿੰਗ ਦੇ ਵਿੱਚ ਆਉਂਦਾ ਸਾਡੇ ਕੋਲੇ ਕਰਤਾ, ਫਿਰ ਸਾਡੇ ਕੋਲੇ ਆਉਂਦਾ ਕਰਮ, ਤੇ ਕਰਮ ਤੋਂ ਬਾਅਦ ਸਾਡੇ ਕੋਲੇ ਆਉਂਦੀ ਹੈ ਕਿਰਿਆ। ਵਾਕ ਦਾ ਸਭ ਤੋਂ ਜ਼ਰੂਰੀ ਅੰਗ ਕੀ ਹੈ? ਸਾਡੀ ਕਿਰਿਆ। ਕਿਰਿਆ ਕਿਹਦੇ ਉੱਪਰ ਅਸਰ ਪਾਉਂਦੀ ਹੈ? ਕਰਮ ਦੇ ਉੱਪਰ। ਕਈ ਵਾਰੀ ਕਰਮ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ। ਜੇ ਕਰਮ ਨਹੀਂ ਹੈਗਾ ਤਾਂ ਉਹਨੂੰ ਅਸੀਂ ਕਵਾਂਗੇ ਅਕਰਮਿਕ ਕਿਰਿਆ, ਜੇ ਕਰਮ ਹੋਵੇ ਤਾਂ ਉਹਨੂੰ ਅਸੀਂ ਕਵਾਂਗੇ ਸਕਰਮਿਕ ਕਿਰਿਆ। ਤਾਂ ਕਿਰਿਆ ਜੋ ਵਾਕ ਦੇ ਲਾਸਟ ਦੇ ਵਿੱਚ ਕਿਰਿਆ ਵਾਕੰਸ਼ ਦੀ ਰਚਨਾ ਮੁੱਖ ਕਿਰਿਆ, ਸੰਚਾਲਕ ਕਿਰਿਆ ਅਤੇ ਸਹਾਇਕ ਕਿਰਿਆ ਨਾਲ ਮਿਲ ਕੇ ਹੁੰਦੀ ਹੈ। ਇਹਨਾਂ ਤਿੰਨਾਂ ਨੂੰ ਮਿਲਾ ਕੇ ਹੀ ਸਾਡੀ ਕਿਰਿਆ ਬਣਦੀ ਆ। ਤਾਂ ਕਿਰਿਆ ਨੂੰ ਅੱਗੇ ਅਸੀਂ ਕਿੰਨੇ ਹਿੱਸਿਆਂ 'ਚ ਵੰਡ ਸਕਦੇ ਹਾਂ? ਕਿਰਿਆ ਨੂੰ ਅੱਗੇ ਅਸੀਂ ਤਿੰਨ ਹਿੱਸਿਆਂ 'ਚ ਵੰਡਦੇ ਹਾਂ। ਤਾਂ ਉਹਦੇ ਵਿੱਚ ਜਿਹੜੀ ਸਟਾਰਟਿੰਗ ਦੇ ਵਿੱਚ ਆਊਗੀ ਕਿਰਿਆ ਵਾਕੰਸ਼ ਦੇ ਜਿਹੜੀ ਸਟਾਰਟਿੰਗ ਦੇ ਵਿੱਚ ਵਿਚਰਦੀ ਆ, ਉਹ ਹੁੰਦੀ ਹੈ ਸਾਡੀ ਮੁੱਖ ਕਿਰਿਆ। ਉਹ ਤੋਂ ਬਾਅਦ ਜਿਹੜੀ ਆਉਣ ਵਾਲੇ ਸ਼ਬਦ ਹੁੰਦੇ ਆ, ਉਹ ਹੁੰਦੇ ਨੇ ਸਾਡੇ ਸੰਚਾਲਕ ਕਿਰਿਆ। ਜੇ ਆਉਣ, ਜੇ ਲੋੜ ਹੋਵੇ ਵਾਕ ਦੇ ਵਿੱਚ ਸੰਚਾਲਕ ਕਿਰਿਆ ਆਊਗੀ। ਸੰਚਾਲਕ ਕਿਰਿਆ ਤੋਂ ਬਾਅਦ ਲਾਸਟ ਦੇ ਵਿੱਚ ਸਾਡੀ ਆਊਗੀ ਸਹਾਇਕ ਕਿਰਿਆ। ਬਹੁਤ ਵਾਰੀ ਪੇਪਰ ਵਾਲਾ ਸਿੰਪਲ ਹੀ ਪੁੱਛ ਲੈਂਦਾ ਕਿ ਸੰਚਾਲਕ ਕਿਰਿਆ ਕਿੱਥੇ ਆਉਂਦੀ ਆ, ਕਿਰਿਆ ਦੀ ਸਟਾਰਟਿੰਗ ਦੇ ਵਿੱਚ ਜਾਂ ਕਿਰਿਆ ਦੇ ਲਾਸਟ ਦੇ ਵਿੱਚ। ਸੰਚਾਲਕ ਕਿਰਿਆ ਹਮੇਸ਼ਾ ਹੀ ਮੁੱਖ ਕਿਰਿਆ ਤੇ ਸਹਾਇਕ ਕਿਰਿਆ ਦੇ ਵਿਚਕਾਰ ਆਉਂਦੀ ਆ। ਮੁੱਖ ਕਿਰਿਆ ਤੇ ਸਹਾਇਕ ਕਿਰਿਆ ਦੇ ਵਿਚਕਾਰ ਆਉਂਦੀ ਹੈ ਸਾਡੀ ਸੰਚਾਲਕ ਕਿਰਿਆ। ਸੰਚਾਲਕ ਕਿਰਿਆ ਨੂੰ ਅੱਗੇ ਅਸੀਂ ਚਾਰ ਸ਼੍ਰੇਣੀਆਂ ਦੇ ਵਿੱਚ ਵੰਡਿਆ ਹੋਇਆ। ਤਾਂ ਹੁਣ ਅਸੀਂ ਦੇਖਦੇ ਹਾਂ ਕਿਰਿਆ ਵਾਕੰਸ਼। ਇਹ ਕੀ ਹੁੰਦਾ ਕਿਰਿਆ ਵਾਕੰਸ਼? ਜਿਵੇਂ ਬੱਚਾ ਰੋ ਰਿਹਾ ਹੈ, ਬੱਚਾ ਰੋ ਰਿਹਾ ਹੈ, ਇਹ ਸਾਰਾ ਕੀ ਹੈ ਪੁੱਤ? ਇਹ ਸਾਰਾ ਹੀ ਕਿਰਿਆ ਵਾਕੰਸ਼ ਆ। ਨਾਰਮਲ ਦੇ ਨੂੰ ਆਪਾਂ ਕਿਰਿਆ ਕਹਿ ਸਕਦੇ ਹਾਂ, ਬਟ ਆਪਾਂ ਕੀ ਵੇਖਿਆ ਸੀਗਾ, ਸ਼ਬਦ ਤੋਂ ਵੱਡੀ ਇਕਾਈ, ਸ਼ਬਦਾਂ ਤੋਂ ਵੱਡੀ ਇਕਾਈ ਸਾਡੀ ਹੈਗੀ ਆ ਵਾਕੰਸ਼, ਤੇ ਵਾਕੰਸ਼ਾਂ ਤੋਂ ਵੱਡੀ ਇਕਾਈ ਸਾਡੇ ਕੋਲ ਸੀਗੀ ਉਪਵਾਕ, ਉਹ ਤੋਂ ਵੱਡੀ ਸਾਡੇ ਕੋਲ ਸੀਗੇ ਵਾਕ। ਇਸ ਤਰੀਕੇ ਨਾਲ ਦੇਖਿਆ ਸੀ ਨਾ ਆਪਾਂ, ਦੋ ਜਾਂ ਦੋ ਤੋਂ ਵੱਧ ਸ਼ਬਦ ਆ ਕੇ, ਦੋ ਜਾਂ ਦੋ ਤੋਂ ਵੱਧ ਸ਼ਬਦ ਆ ਕੇ ਇੱਕ ਹੀ ਸ਼ਬਦ ਸ਼੍ਰੇਣੀ ਦਾ ਕੰਮ ਕਰਨ, ਤਾਂ ਉਹ ਕਿਸੇ ਨਾ ਕਿਸੇ ਸ਼ਬਦ ਸ਼੍ਰੇਣੀ ਦਾ ਕੰਮ ਕਰਨ, ਤਾਂ ਉਹਨੂੰ ਅਸੀਂ ਕਵਾਂਗੇ ਵਾਕੰਸ਼। ਤਾਂ ਇਹਦੇ ਵਿੱਚ ਤਿੰਨ ਸ਼ਬਦ ਆਏ ਨੇ ਤਾਂ ਇਹ ਸਾਰਾ ਕੀ ਬਣ ਗਿਆ? ਕਿਰਿਆ ਵਾਕੰਸ਼। ਤੇ ਕੰਮ ਕਿਹਦਾ ਕਰ ਰਹੇ ਨੇ? ਇਹ ਕਿਰਿਆ ਦਾ ਕਰ ਰਹੇ ਨੇ। ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਸ਼ਬਦ ਉਹ ਅੰਡਰਲਾਈਨ ਕਰਕੇ ਕਹਿਣਗੇ ਪੇਪਰ ਵਾਲੇ ਕੀ ਦੱਸੋ ਇਹ ਮੁੱਖ ਕਿਰਿਆ, ਇਹ ਸੰਚਾਲਕ ਕਿਰਿਆ ਜਾਂ ਇਹ ਸਹਾਇਕ ਕਿਰਿਆ। ਤਾਂ ਇਹਦੇ ਵਿੱਚ ਮੁੱਖ ਕਿਰਿਆ ਹੈਗੀ ਆ ਰੋ, ਇਹ ਹੈਗੀ ਆ ਸਾਡੀ ਮੁੱਖ ਕਿਰਿਆ। ਰਿਹਾ ਸਾਡੀ ਹੈਗੀ ਆ ਸੰਚਾਲਕ ਕਿਰਿਆ, ਹੈ ਸਾਡੀ ਹੈਗੀ ਆ ਸਹਾਇਕ ਕਿਰਿਆ।
ਤੇ ਬੱਚਾ ਸਾਡਾ ਹੈਗਾ ਕਰਤਾ, ਤੇ ਇਹਦੇ ਵਿੱਚ ਕਰਮ ਨਹੀਂ ਆਇਆ, ਕਰਮ ਇਹਦੇ ਵਿੱਚ ਨਹੀਂ ਆਇਆ। ਜਿਵੇਂ ਹੁਣ ਇਹਦਾ ਸੀਗਾ ਪੁੱਤ ਸਾਡਾ ਕਿਰਿਆ ਵਾਕੰਸ਼, ਤਾਂ ਇੱਕ ਮੈਂ ਵਾਕ ਲਿਖਾਂ, ਜਿਵੇਂ ਮੇਰੀ ਕਲਾਸ ਦੀ ਕੁੜੀ ਹੱਸ ਰਹੀ ਹੈ, ਤਾਂ ਇਹਦੇ ਵਿੱਚ ਉਹ ਕਹਿਣਗੇ ਨਾਮ ਵਾਕੰਸ਼ ਦੱਸੋ, ਨਾਮ ਵਾਕੰਸ਼। ਤਾਂ ਨਾਮ ਦਾ ਹਮੇਸ਼ਾ ਕਰਤਾ ਦਾ ਕੰਮ ਕਰਦਾ ਤੇ ਕਰਤਾ ਹਮੇਸ਼ਾ ਸਾਡੇ ਕੋਲੇ ਵਾਕ ਦੀ ਸਟਾਰਟਿੰਗ ਦੇ ਵਿੱਚ ਆਉਂਦਾ, ਤੇ ਕਰਤਾ ਹਮੇਸ਼ਾ ਸਾਡੇ ਕੋਲੇ ਵਾਕ ਦੀ ਸਟਾਰਟਿੰਗ ਦੇ ਵਿੱਚ ਆਉਂਦਾ। ਤਾਂ ਇਹਦੇ ਵਿੱਚ ਮੇਰੀ ਕਲਾਸ ਦੀ ਕੁੜੀ, ਕੰਮ ਕੌਣ ਕਰ ਰਿਹਾ? ਕਰਤਾ ਕਰ ਰਿਹਾ, ਤਾਂ ਹੱਸਣ ਦਾ ਕੰਮ ਤਾਂ ਕੌਣ? ਇਹ ਕੀ ਆ? ਇੱਕ ਨਾਮ। ਨਾਮ ਦੇ ਵਿੱਚ ਵੀ ਦੋ ਜਾਂ ਦੋ ਤੋਂ ਵੱਧ ਸ਼ਬਦ ਆਏ ਤਾਂ ਇਹ ਬਣ ਗਿਆ ਪੁੱਤ ਸਾਡਾ ਨਾਮ ਵਾਕੰਸ਼। ਤਾਂ ਇਹ ਸਾਡਾ ਸਾਰਾ ਕੀ ਹੈ? ਨਾਮ ਵਾਕੰਸ਼। ਹੱਸ ਰਹੀ ਹੈ, ਤਾਂ ਇਹ ਸਾਡਾ ਕੀ ਹੈ? ਕਿਰਿਆ ਵਾਕੰਸ਼। ਬਾਕੀ ਜਦੋਂ ਇਹ ਕਲਾਸਾਂ ਤੋਂ ਬਾਅਦ ਤਾਂ ਤੁਹਾਨੂੰ ਇਹ ਵਾਲੀਆਂ ਕਲਾਸਾਂ ਹੀ ਮਿਲਣਗੀਆਂ, ਜਿਵੇਂ ਆਪਾਂ ਮਤਲਬ ਇਹਦੇ ਵਿੱਚ ਕਰਿਆ ਸੀਗਾ ਭਾਵੰਸ਼, ਵਾਕੰਸ਼, ਸ਼ਬਦ, ਉਪਵਾਕ, ਵਾਕ, ਉਹ ਤੋਂ ਬਾਅਦ ਇਹ ਚੀਜ਼ਾਂ ਹੀ ਹੋਣਗੀਆਂ ਜਦੋਂ ਤੁਹਾਡੇ ਸ਼ਬਦ ਸ਼੍ਰੇਣੀਆਂ ਖਤਮ ਹੋ ਗਈਆਂ ਤੇ ਮੌਕ ਹੋ ਗਿਆ। ਤਾਂ ਹੁਣ ਵੇਖਦੇ ਹਾਂ ਅਸੀਂ ਮੁੱਖ ਕਿਰਿਆ। ਮੁੱਖ ਕਿਰਿਆ ਸਹਾਇਕ ਕਿਰਿਆ ਤੋਂ ਬਿਨਾਂ ਵੀ ਆ ਸਕਦੀ ਆ ਤੇ ਸਹਾਇਕ ਕਿਰਿਆ ਦੇ ਨਾਲ ਵੀ ਆ ਸਕਦੀ ਆ ਤੇ ਸੰਚਾਲਕ ਕਿਰਿਆ ਤੋਂ ਬਿਨਾਂ ਵੀ ਆ ਸਕਦੀ ਆ ਤੇ ਨਾਲ ਵੀ ਆ ਸਕਦੀ ਆ। ਤਾਂ ਸਟਾਰਟਿੰਗ ਦੇ ਵਿੱਚ ਕਿਰਿਆ ਵਾਕੰਸ਼ ਦੇ ਵਿੱਚ ਸਟਾਰਟਿੰਗ 'ਚ ਸਾਨੂੰ ਕੀ ਮਿਲਦੀ ਹੈ? ਸਟਾਰਟਿੰਗ 'ਚ ਸਾਨੂੰ ਮਿਲਦੀ ਹੈ ਪੁੱਤ ਮੁੱਖ ਕਿਰਿਆ। ਉਹ ਪੜ੍ਹੀ, ਤਾਂ ਪੜ੍ਹ, ਖਾ, ਗਾ, ਸੌ, ਇਹ ਸਾਰੇ ਕੀ ਨੇ? ਮੁੱਖ ਕਿਰਿਆ। ਦਿਨ ਪਰ ਦਿਨ ਉਹ ਬੁੱਢਾ ਹੋ ਰਿਹਾ ਸੀ, ਤਾਂ ਇਹ ਸਾਰੀ ਕੀ ਹੈ ਪੁੱਤ? ਕਿਰਿਆ। ਕਿਰਿਆ ਦੇ ਵਿੱਚ ਕਿਰਿਆ ਵਾਕੰਸ਼, ਤਾਂ ਇਹਦੇ ਵਿੱਚ ਇਹ ਸਾਰੀ ਆ ਗਈ ਤੁਹਾਡੀ ਮੁੱਖ ਕਿਰਿਆ, ਤਾਂ ਇਹ ਤੁਹਾਡੀ ਆ ਗਈ ਸਾਰੀ ਸਹਾਇਕ ਕਿਰਿਆ ਤੇ ਇਹ ਆ ਗਈ ਤੁਹਾਡੀ ਸੰਚਾਲਕ ਕਿਰਿਆ। ਤਾਂ ਮੁੱਖ ਕਿਰਿਆ ਤੋਂ ਬਾਅਦ ਸਾਡੇ ਕਿਰਿਆ ਵਾਕੰਸ਼ ਦੇ ਵਿੱਚ ਆਉਂਦਾ ਸੰਚਾਲਕ ਕਿਰਿਆ, ਇਹ ਸਾਡੀ ਦੂਜੇ ਨੰਬਰ ਤੇ ਆਉਂਦੀ ਹੈ ਸੰਚਾਲਕ ਕਿਰਿਆ। ਇਹ ਮੁੱਖ ਕਿਰਿਆ ਅਤੇ ਸਹਾਇਕ ਕਿਰਿਆ ਦੇ ਵਿਚਕਾਰ ਆਉਂਦੀ ਹੈ। ਸੰਚਾਲਕ ਕਿਰਿਆ ਨੂੰ ਅੱਗੇ ਚਾਰ ਸ਼੍ਰੇਣੀਆਂ ਦੇ ਵਿੱਚ ਵੰਡਿਆ ਗਿਆ ਹੈ: ਮੁੱਢਲੀ ਸੰਚਾਲਕ ਕਿਰਿਆ, ਕਰਮਵਾਚੀ ਸੰਚਾਲਕ ਕਿਰਿਆ, ਗਤੀਵਾਚੀ ਸੰਚਾਲਕ ਕਿਰਿਆ ਜਾਂ ਵਾਚਕ, ਗਤੀਵਾਚਕ ਜਾਂ ਸੰਭਾਵੀ ਸੰਚਾਲਕ ਕਿਰਿਆ। ਤਾਂ ਇਹਨੂੰ ਅੱਗੇ ਅਸੀਂ ਚਾਰ ਸ਼੍ਰੇਣੀਆਂ ਦੇ ਵਿੱਚ ਵੰਡਿਆ। ਤਾਂ ਹੁਣ ਅਸੀਂ ਸਭ ਤੋਂ ਪਹਿਲਾਂ ਦੇਖਾਂਗੇ ਮੁੱਢਲੀ ਸੰਚਾਲਕ ਕਿਰਿਆ। ਮੁੱਢਲੀ ਸੰਚਾਲਕ ਕਿਰਿਆ ਮੁੱਖ ਕਿਰਿਆ ਤੋਂ ਬਾਅਦ ਆਉਂਦੀ ਆ। ਤਾਂ ਹੁਣ ਅਸੀਂ ਇਹਦਾ ਹੁਣ ਸਾਨੂੰ ਪਤਾ ਲੱਗ ਗਿਆ ਨਾ, ਸਟਾਰਟਿੰਗ ਦੇ ਵਿੱਚ ਕਿਰਿਆ ਵਾਕੰਸ਼ ਦੇ ਵਿੱਚ ਕੀ ਆਊਗਾ? ਮੁੱਖ ਕਿਰਿਆ ਆਊਗੀ। ਮੁੱਖ ਕਿਰਿਆ ਤੋਂ ਬਾਅਦ ਸਾਨੂੰ ਕੀ ਵੇਖਣ ਨੂੰ ਮਿਲੂਗੀ? ਸੰਚਾਲਕ ਕਿਰਿਆ। ਸੰਚਾਲਕ ਕਿਰਿਆ ਤੋਂ ਬਾਅਦ ਜਮਾ ਲਾਸਟ ਤੇ ਸਾਨੂੰ ਮਿਲੂਗੀ ਸਹਾਇਕ ਕਿਰਿਆ।
ਉਹ ਪੜ੍ਹ ਸਕਦੀ ਹੈ, ਤਾਂ ਪੜ੍ਹਦਾ ਹੈਗੀ ਸਾਡੀ ਮੁੱਖ ਕਿਰਿਆ ਜਾਂ ਮੂਲ ਕਿਰਿਆ, ਸਕਦੀ ਹੈਗੀ ਹੈ ਸਾਡੀ ਸੰਚਾਲਕ, ਸੰਚਾਲਕ ਦੇ ਵਿੱਚ ਵੀ ਕਿਹੜੀ? ਮੁੱਢਲੀ ਸੰਚਾਲਕ ਕਿਰਿਆ ਹੈ। ਕੀ ਹੈ ਸਾਡੀ ਸਹਾਇਕ ਕਿਰਿਆ। ਤਾਂ ਇਹਦੇ ਵਿੱਚ ਟੋਟਲ ਕਿੰਨੇ ਮੈਂਬਰ ਨੇ? ਸੌਰੀ, ਸੰਚਾਲਕ ਕਿਰਿਆ ਦੇ ਕਿੰਨੇ ਟੋਟਲ ਮੈਂਬਰ ਨੇ? ਮੁੱਢਲੀ ਸੰਚਾਲਕ ਕਿਰਿਆ ਦੇ ਟੋਟਲ ਕਿੰਨੇ ਮੈਂਬਰ ਨੇ? ਮੁੱਢਲੀ ਸੰਚਾਲਕ ਕਿਰਿਆ ਦੇ ਟੋਟਲ ਹੈਗੇ ਨੇ ਸਾਡੇ ਕੋਲ 34 ਮੈਂਬਰ। ਤਾਂ ਇਹਨਾਂ ਦੇ ਤੁਸੀਂ ਇੱਕ ਵਾਰ ਨਾਮ ਪੜ੍ਹ ਲਓ, ਇਹਨਾਂ ਨੂੰ ਰੱਟਾ ਲਾਉਣ ਦੀ ਲੋੜ ਨਹੀਂਗੀ। ਇਹ ਜਦੋਂ ਤੁਸੀਂ ਬਾਰ-ਬਾਰ ਟੈਸਟ ਦੋਗੇ ਤਾਂ ਐਪ ਦੇ ਵਿੱਚ, Pratap Academy ਦੀ ਐਪ ਦੇ ਵਿੱਚ ਫ੍ਰੀ 'ਚ ਟੈਸਟ ਹੁੰਦੇ ਨੇ, ਤਾਂ ਉਥੇ ਮਤਲਬ ਆ ਜਾਊਗਾ ਤੁਹਾਡੇ ਕੋਲ ਪੰਜਾਬੀ ਟੈਸਟ, ਤਾਂ ਸਾਰੇ ਬੱਚੇ ਜਾ ਕੇ ਉੱਥੇ ਟੈਸਟ ਦੇ ਸਕਦੇ ਨੇ। ਉੱਥੇ ਟਾਈਮਿੰਗ ਵੀ ਲੱਗੀ ਹੁੰਦੀ ਆ। ਜਿਵੇਂ ਪੇਪਰ ਏ ਦਾ ਹੋਊਗਾ, ਉਹਦੇ ਵਿੱਚ 50 ਤੋਂ 51 ਸਵਾਲ ਹੋਣਗੇ ਤੁਹਾਡੇ, ਤਾਂ ਉੱਥੇ ਇੱਕ ਟਾਈਮਿੰਗ ਦੇ ਵਿੱਚ ਬਾਅਦ ਦੇ ਵਿੱਚ ਨੈਗੇਟਿਵ ਮਾਰਕਿੰਗ ਕਰਕੇ ਉਹ ਦੱਸ ਦਿੰਦੇ ਨੇ। ਵੈਸੇ ਤਾਂ ਏ ਪੇਪਰ ਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਪਰ ਉਹਦੇ ਵਿੱਚ ਇਹ ਸਾਰੇ ਹਾਈ ਲੈਵਲ ਦੇ ਵਿੱਚ ਐਡ ਕੀਤੇ ਹੋਏ ਨੇ ਸਵਾਲ। ਤਾਂ ਇਹ ਤੁਹਾਡੇ ਕੀ ਨੇ? ਮੁੱਢਲੀ ਸੰਚਾਲਕ ਕਿਰਿਆ ਦੇ ਮੈਂਬਰ ਨੇ। ਅੱਗੇ 34 ਮੈਂਬਰ ਨੇ, ਇੱਕ ਵਾਰ ਇਹਨਾਂ ਨੂੰ ਪੜੋ। ਜਿਵੇਂ ਜਾ, ਜਾ ਤੋਂ ਜਾਂਦੀ, ਜਾਂਦੇ, ਜਾਂਦੀਆਂ ਅੱਗੇ ਬਣ ਜਾਂਦੇ ਨੇ। ਇਦਾਂ ਨਹੀਂ ਕਿ ਮੈਡਮ ਜੀ ਕਿ ਤੁਸੀਂ ਜਾ ਆਖਿਆ ਸੀਗਾ, ਇਹਦਾ ਜਾਂਦੀ ਆ ਗਿਆ, ਜਾਂਦੀ ਦਾ ਹੋ ਨਹੀਂ ਸਕਦਾ। ਨਹੀਂ ਪੁੱਤ, ਪਿੱਛੇ ਪਛੇਤਰ ਲਾ ਕੇ ਹੋਰ ਸ਼ਬਦ ਬਣਾਏ ਜਾ ਸਕਦੇ ਨੇ। ਜਿਵੇਂ ਰੱਖ, ਰੱਖ ਤੋਂ ਰੱਖਦੀ, ਰੱਖਦੇ, ਰੱਖਦੀਆਂ, ਇਹ ਸਾਰੇ ਸ਼ਬਦ ਵੇਖਾਂਗੇ ਆਪਾਂ। ਤਾਂ ਇਹ ਸਾਰੇ ਕਿਹਦੇ ਮੈਂਬਰ ਨੇ? ਮੁੱਢਲੀ ਸੰਚਾਲਕ ਕਿਰਿਆ ਦੇ ਮੈਂਬਰ ਨੇ। ਬਾਪੂ ਘਰ ਨੂੰ ਤੁਰ ਪਿਆ ਹੈ, ਤਾਂ ਇਹਦੇ ਵਿੱਚ ਜਿਹੜੀ ਮੁੱਖ ਕਿਰਿਆ ਉਹ ਹੈਗੀ ਤੁਰ, ਮੁੱਢਲੀ ਸੰਚਾਲਕ ਕਿਰਿਆ ਹੈਗੀ ਆ ਪਿਆ, ਤੇ ਹੈ ਸਾਡੀ ਹੈਗੀ ਆ ਸਹਾਇਕ ਕਿਰਿਆ। ਹੁਣ ਅਗਲੀ ਸਾਡੀ ਹੈਗੀ ਆ ਸੰਚਾਲਕ ਕਿਰਿਆ ਦੇ ਵਿੱਚ ਕਰਮਵਾਚੀ ਸੰਚਾਲਕ ਕਿਰਿਆ। ਕਰਮਵਾਚੀ ਸੰਚਾਲਕ ਕਿਰਿਆ ਕਰਮਵਾਚੀ ਵਾਕਾਂ ਦੇ ਵਿੱਚ ਹੀ ਆਉਂਦੀ ਆ। ਜਦੋਂ ਇਹ ਤੋਂ ਬਾਅਦ ਆਪਾਂ ਵਾਕ ਦੇਖਾਂਗੇ, ਉੱਥੇ ਹੀ ਸਾਰੇ ਦੱਸ ਦਾਂਗੇ ਅਸੀਂ ਤੁਹਾਨੂੰ। ਇਹ ਹਮੇਸ਼ਾ ਮੁੱਖ ਕਿਰਿਆ ਤੋਂ ਤੁਰੰਤ ਬਾਅਦ ਆਉਂਦੀ ਆ, ਜੇਕਰ ਕਿਰਿਆ ਵਾਕੰਸ਼ ਵਿੱਚ ਮੁੱਢਲੀ ਸੰਚਾਲਕ ਕਿਰਿਆ ਨਾ ਹੋਵੇ। ਇੱਕ ਗੱਲ ਦਾ ਖਿਆਲ ਰੱਖਣਾ ਪੁੱਤ, ਇੱਕ ਮਿੰਟ ਆਪਾਂ ਪਿੱਛੇ ਦੇਖਦੇ ਹਾਂ। ਜਿਹੜੀ ਸਾਡੀ ਇਹ ਕਿਰਿਆ ਵਾਕੰਸ਼ ਦੇ ਵਿੱਚ ਇਹ ਸ਼ਬਦ ਆਉਣਗੇ, ਵੈਸੇ ਤਾਂ ਇਹ ਇਸ ਤਰੀਕੇ ਨਾਲ ਹੀ ਆਉਣਗੇ, ਪਹਿਲਾਂ ਆਊਗੀ ਮੁੱਖ ਕਿਰਿਆ, ਫਿਰ ਆਊਗੀ ਸੰਚਾਲਕ ਕਿਰਿਆ ਤੇ ਫਿਰ ਆਊਗੀ ਸਹਾਇਕ ਕਿਰਿਆ। ਇਹ ਕੀ ਨੇ ਪੁੱਤ? ਫਿਕਸ ਨੇ, ਇਹਨਾਂ ਨੇ ਇਸ ਤਰੀਕੇ ਨਾਲ ਹੀ ਆਉਣਾ। ਜਿਹੜੇ ਸਾਡੇ ਕੋਲ ਇਹ ਸੰਚਾਲਕ ਕਿਰਿਆ ਦੇ ਚਾਰ ਸ਼੍ਰੇਣੀਆਂ ਅੱਗੇ ਆਪਾਂ ਵੰਡੀਆਂ, ਸੰਚਾਲਕ ਕਿਰਿਆ ਕਿੰਨੇ ਦੇ? ਚਾਰ। ਇਹ ਵੀ ਇਸ ਤਰੀਕੇ ਨਾਲ ਹੀ ਆਉਣਗੇ। ਜੇ ਕਰਮਵਾਚੀ ਸੰਚਾਲਕ ਕਿਰਿਆ ਆ ਰਹੀ ਆ ਤਾਂ ਉਹ ਹਮੇਸ਼ਾ ਹੀ ਮੁੱਢਲੀ ਸੰਚਾਲਕ ਕਿਰਿਆ ਤੋਂ ਬਾਅਦ ਆਊਗੀ, ਪਰ ਜੇ ਮੁੱਢਲੀ ਸੰਚਾਲਕ ਕਿਰਿਆ ਨਹੀਂ ਹੈ ਵਾਕ ਦੇ ਵਿੱਚ, ਫਿਰ ਇਹ ਮੂਲ ਕਿਰਿਆ ਤੋਂ ਬਾਅਦ ਆ ਸਕਦੀ ਆ। ਜੇ ਮੁੱਢਲੀ ਸੰਚਾਲਕ ਕਿਰਿਆ ਪਈ ਆ, ਫਿਰ ਇਹ ਇਸ ਤਰੀਕੇ ਨਾਲ ਹੀ ਆਉਣਗੀ ਆ। ਪਹਿਲਾਂ ਇਹਨੂੰ ਨੰਬਰ ਮਿਲੂ ਆਉਣ ਦਾ, ਫਿਰ ਇਸ ਤਰੀਕੇ ਨਾਲ ਹੀ ਇਹ ਕਿਰਿਆ ਵਾਕੰਸ਼ ਦੇ ਵਿੱਚ ਆਉਣਗੀਆਂ। ਠੀਕ ਆ? ਜਿਹੜੀ ਲਾਸਟ ਵਾਲੀ ਆ, ਇਹਨੂੰ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਦਾ ਹੋਣਾ ਜ਼ਰੂਰੀ ਆ। ਇਹਨਾਂ ਦੇ ਵਿੱਚੋਂ ਆਪਣੀ ਇੱਕ ਫਰੈਂਡ ਨੂੰ ਲੈ ਕੇ ਆਊਗੀ। ਜੇ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਆਊਗੀ, ਫਿਰ ਇਹ ਵੀ ਨਹੀਂ ਆਊਗੀ। ਉਹਦੇ ਵਿੱਚ ਇਕੱਲੀ ਮੂਲ ਤੇ ਸਹਾਇਕ ਕਿਰਿਆ ਹੀ ਰਹਿ ਜਾਊਗੀ। ਕਨਫਿਊਜ਼ ਤਾਂ ਨਹੀਂ ਹੋ ਗਏ? ਪਹਿਲਾਂ ਸਾਡੇ ਕੋਲੇ ਕਿਰਿਆ ਵਾਕੰਸ਼ ਦੇ ਵਿੱਚ ਕੀ ਆਉਂਦੀ ਆ? ਪਹਿਲਾਂ ਆਉਂਦੀ ਆ ਸਾਡੀ ਮੁੱਖ ਕਿਰਿਆ। ਮੁੱਖ ਕਿਰਿਆ ਤੋਂ ਬਾਅਦ ਆਉਂਦੀ ਆ ਸਾਡੀ ਸੰਚਾਲਕ ਕਿਰਿਆ। ਸੰਚਾਲਕ ਕਿਰਿਆ ਤੋਂ ਬਾਅਦ ਆਉਂਦੀ ਆ ਪੁੱਤ ਸਾਡੀ ਸਹਾਇਕ ਕਿਰਿਆ। ਸੰਚਾਲਕ ਕਿਰਿਆ ਦੇ ਵਿੱਚ ਵੀ ਚਾਰ ਨੇ ਅੱਗੇ ਸ਼੍ਰੇਣੀਆਂ ਤੇ ਚਾਰੇ ਲਗਾਤਾਰ ਹੀ ਆਉਣਗੀਆਂ। ਓਕੇ, ਜੇ ਇਹਨੇ ਆਉਣਾ, ਗਤੀਵਾਚਕ ਸੰਚਾਲਕ ਕਿਰਿਆ ਨੇ ਆਉਣਾ, ਜੇ ਪਹਿਲੇ ਦੋਵੇਂ ਨਹੀਂ ਹੈਗੀਆਂ ਤਾਂ ਇਹ ਸਿੱਧਾ ਹੀ ਮੁੱਖ ਕਿਰਿਆ ਤੋਂ ਬਾਅਦ ਆ ਜੂਗੀ। ਓਕੇ, ਇਹਨੂੰ ਕੋਈ ਪ੍ਰੋਬਲਮ ਨਹੀਂ ਕਿ ਪਹਿਲਾਂ ਵਾਲੀਆਂ ਦੋ ਨਹੀਂ ਹੈਗੀਆਂ। ਬਟ ਜੇ ਚੌਥੇ ਨੰਬਰ ਵਾਲੀ ਨੇ ਆਉਣਾ, ਜੇ ਇਹਨਾਂ ਦੇ ਵਿੱਚੋਂ ਕੋਈ ਨਹੀਂ ਹੈਗੀ ਤਾਂ ਇਹ ਵੀ ਨਹੀਂ ਆਊਗੀ। ਓਕੇ, ਤਾਂ ਲਾਸਟ ਦੇ ਵਿੱਚ ਸਾਨੂੰ ਮਿਲਦੀ ਆ ਸਹਾਇਕ ਕਿਰਿਆ। ਹੁਣ ਅਸੀਂ ਵੇਖਦੇ ਹਾਂ ਕਰਮਵਾਚੀ ਸੰਚਾਲਕ ਕਿਰਿਆ। ਤਾਂ ਜੇ ਮੁੱਢਲੀ ਸੰਚਾਲਕ ਕਿਰਿਆ ਪਹਿਲਾਂ ਹੀ ਪਈ ਹੈ ਵਾਕ ਦੇ ਵਿੱਚ ਤਾਂ ਇਹ ਉਹ ਤੋਂ ਬਾਅਦ ਚ ਆਊਗੀ। ਜੇ ਮੁੱਢਲੀ ਸੰਚਾਲਕ ਕਿਰਿਆ ਨਹੀਂ ਹੈਗੀ ਤਾਂ ਇਹ ਸਿੱਧਾ ਆ ਸਕਦੀ ਆ। ਤਾਂ ਉਹਦੇ ਆਪਾਂ ਦੇਖੇ ਸੀਗੇ ਮੁੱਢਲੀ ਸੰਚਾਲਕ ਕਿਰਿਆ ਦੇ 34 ਸੀਗੇ ਆਪਾਂ ਨੂੰ ਮਿਲਦੇ ਉਹਦੇ ਵਿੱਚ ਸ਼ਬਦ, ਤਾਂ ਇਹਦੇ ਵਿੱਚ ਸਿਰਫ ਦੋ ਨੇ, ਜਾ ਤੇ ਗਿਆ। ਹੁਣ ਜਾ ਤੋਂ ਜਾਂਦੀ, ਜਾਂਦੀਆਂ, ਜਾਂਦਾ, ਇਹ ਸਾਰੇ ਬਣ ਸਕਦੇ ਨੇ ਅੱਗੇ। ਜਾ ਤੇ ਗਿਆ ਇਹ ਸਾਨੂੰ ਮਿਲਦੇ ਨੇ ਕਰਮਵਾਚੀ ਸੰਚਾਲਕ ਕਿਰਿਆ ਦੇ ਵਿੱਚ। ਗੁੱਗੇ ਨੂੰ ਦੱਬ ਦਿੱਤਾ ਜਾਂਦਾ ਹੈ, ਤਾਂ ਇਹਦੇ ਵਿੱਚ ਪਹਿਲਾਂ ਆ ਗਈ ਸਾਡੀ ਮੁੱਖ ਕਿਰਿਆ ਦੱਬ, ਮੁੱਢਲੀ ਸੰਚਾਲਕ ਕਿਰਿਆ ਦਿੱਤਾ, ਕਰਮਵਾਚੀ ਸੰਚਾਲਕ ਕਿਰਿਆ ਗਿਆ, ਸਹਾਇਕ ਕਿਰਿਆ ਸੀ। ਇਸ ਤਰੀਕੇ ਨਾਲ ਹੀ ਆਉਣਗੀਆਂ। ਇੱਕ ਵਾਰੀ ਪੜ੍ਹ ਲਓ, ਇੱਕ ਦੋ ਵਾਰੀ ਦੇਖਿਆ ਸੀ ਸੰਚਾਲਕ ਕਿਰਿਆ ਤੇ ਸਵਾਲ ਤੁਹਾਡੇ PYQ ਦੇ ਵਿੱਚ, ਬਟ ਜਿੰਨਾ ਤੁਸੀਂ ਇਹਨਾਂ ਦੇ ਜ਼ਿਆਦਾ ਤੋਂ ਜ਼ਿਆਦਾ ਟੈਸਟ ਲਾਓਗੇ, PYQ ਦੇਖੋਗੇ ਕਿ ਹੋਰ ਤਰੀਕੇ ਦੇ ਵੀ, ਜਾਂ ਜਿਵੇਂ UGC ਦੇ ਵੇਖ ਲਏ ਤੁਸੀਂ PYQ, master cadre ਦੇ PYQ ਦੇਖ ਲਏ, ਤੇ ਉਹਦੇ ਵਿੱਚ ਤੁਹਾਡੀ ਜਿੰਨੀ ਜ਼ਿਆਦਾ ਤੁਸੀਂ ਇਹਨਾਂ ਤੇ ਪ੍ਰੈਕਟਿਸ ਕਰੋਗੇ ਤੁਹਾਡਾ ਹੋ ਜਾਊਗਾ ਇਹ। ਬਾਕੀ ਆਪਾਂ ਟੈਸਟ ਦਾ ਲੈਂਦੇ ਹੀ ਆਂਦਾ ਵਿੱਚ, ਹੁਣ ਨਾਲ ਨਾਲ ਇਹਦੀ ਰਿਵੀਜ਼ਨ ਚੱਲ ਪਊਗੀ। ਗਤੀਵਾਚਕ ਸੰਚਾਲਕ ਕਿਰਿਆ, ਤਾਂ ਵੀਡੀਓ ਰੋਕੋ, ਇੱਕ ਵਾਰ ਪਹਿਲਾਂ ਆਪ ਪੜੋ। ਗਤੀਵਾਚਕ ਸੰਚਾਲਕ ਕਿਰਿਆ ਮੁੱਢਲੀ ਅਤੇ ਕਰਮਵਾਚੀ, ਮੁੱਢਲੀ ਤੇ ਕਰਮਵਾਚੀ ਸੰਚਾਲਕ ਕਿਰਿਆ ਤੋਂ ਬਾਅਦ ਤੇ ਸੰਭਾਵੀ ਸੰਚਾਲਕ ਕਿਰਿਆ ਤੋਂ ਪਹਿਲਾਂ ਆਉਂਦੀ ਆ। ਤਾਂ ਇਹ ਤੀਜੇ ਨੰਬਰ ਦੀ ਇਹਦਾ, ਇਹ ਪਹਿਲੀ ਤੇ ਦੂਜੀ ਤੋਂ ਬਾਅਦ ਆਊਗੀ ਤੇ ਚੌਥੀ ਤੋਂ ਪਹਿਲਾਂ ਹੋਊਗੀ। ਇਹ ਕਿਰਿਆ ਦੇ ਚੱਲਦੇ ਹੋਣ ਨੂੰ ਦੱਸਦੀ ਆ ਕਿ ਕਿਰਿਆ ਜਿਹੜੀ ਉਹ ਚੱਲ ਰਹੀ ਆ, ਗਤੀ ਹੋ ਰਹੀ ਆ, ਕਿ ਚੱਲ ਰਹੀ ਆ। ਜੇਕਰ ਕੋਈ ਹੋਰ ਸੰਚਾਲਕ ਕਿਰਿਆ ਨਾ ਹੋਵੇ ਤਾਂ ਇਹ ਮੁੱਖ ਕਿਰਿਆ ਤੋਂ ਬਾਅਦ ਆ ਜਾਂਦੀ ਆ। ਇਹਨੂੰ ਕੋਈ ਲੋੜ ਨਹੀਂ ਕਿ ਜੇ ਪਹਿਲੀ ਆਊਗੀ ਮੈਂ ਫੇਰ ਆਊਂਗੀ, ਜੇ ਦੂਜੀ ਆਊਗੀ ਮੈਂ ਫੇਰ ਆਊਂਗੀ, ਜੋ ਦੋਵੇਂ ਨਹੀਂ ਹੈਗੀਆਂ ਆ ਜੂਗੀ ਆਪੇ। ਇਸ ਦਾ ਇੱਕੋ ਹੀ ਮੈਂਬਰ ਆ ਰਿਹਾ।
ਜੋ ਵੱਖ-ਵੱਖ ਰੂਪਾਂ ਵਿੱਚ ਰਿਹਾ, ਰਹਿੰਦੇ, ਰਹੇ ਰੂਪਾਂ ਵਿੱਚ ਵਰਤਿਆ ਜਾਂਦਾ ਸੀ। ਵਾਕਾਂ 'ਚ ਦੇਖਦੇ ਹਾਂ, ਕੁਝ ਕੁ ਹਾਲਾਤਾਂ ਵਿੱਚ ਜਾ ਵੀ ਗਤੀਵਾਚਕ ਸੰਚਾਲਕ ਕਿਰਿਆ ਵਾਂਗ ਕਾਰਜ ਕਰਦਾ। ਓਕੇ, ਤਾਂ ਜੇ ਇਹ ਹੋਣ ਮੁੱਢਲੀ ਸੰਚਾਲਕ ਕਿਰਿਆ ਤੇ ਕਰਮਵਾਚੀ ਸੰਚਾਲਕ ਕਿਰਿਆ, ਫਿਰ ਤਾਂ ਇਹ ਆਪਣੇ ਹੀ ਰੈਂਕ ਤੇ ਆਊਗੀ ਤੀਜੇ ਨੰਬਰ ਤੇ। ਜੇ ਇਹ ਦੋਵੇਂ ਨਹੀਂ ਹੈਗੀਆਂ ਤੇ ਨਾਲ ਦੀ ਨਾਲ ਹੀ ਮੁੱਖ ਕਿਰਿਆ ਤੋਂ ਬਾਅਦ ਆ ਜਾਂਦੀ ਆ। ਉਹ ਸਾਰਾ ਦਿਨ ਪੜ੍ਹਦਾ ਹੀ ਰਹਿੰਦਾ ਹੈ। ਜੋਗੀ ਬੀਨ ਵਜਾ ਰਿਹਾ ਸੀ। ਇੱਕ ਛੋਟੀ ਜਿਹੀ ਗੱਲ ਆ, ਇਹ ਜਿੰਨਾ ਵੀ ਸਾਰਾ ਅਸੀਂ ਲੈਤਾ ਨਾ, ਇਹ ਬੂਟਾ ਸਿੰਘ ਬਰਾੜ ਦੀ ਕਿਤਾਬ ਦੇ ਵਿੱਚੋਂ ਲੈਤਾ ਹੋਇਆ, ਸ਼ਾਇਦ 101 ਪੇਜ ਸੀਗਾ ਉਹਦੇ ਵਿੱਚ। ਜੇ ਕਿਸੇ ਬੱਚੇ, ਉਹ ਇੱਥੇ ਪਈ ਆ ਟੈਲੀਗ੍ਰਾਮ ਤੇ PDF ਹੈਗੀ ਆ, ਜੇ ਕਿਸੇ ਬੱਚੇ ਨੇ ਕਿ ਇਹਨੂੰ ਜ਼ਿਆਦਾ ਡੀਪਲੀ ਪੜ੍ਹਨਾ, ਵੈਸੇ ਤਾਂ ਸਾਰਾ ਨਿਚੋੜ ਕੱਢ ਕੇ ਪਾਇਆ ਹੋਇਆ ਵੀਡੀਓ ਦੇ ਵਿੱਚ, ਤਾਂ ਤੁਸੀਂ ਬੂਟਾ ਸਿੰਘ ਬਰਾੜ ਨੂੰ ਪੜ੍ਹ ਸਕਦੇ ਹੋ। ਤਾਂ ਮੁੱਖ ਕਿਰਿਆ ਇਹਦੇ ਵਿੱਚ ਹੈਗਾ ਪੜ੍ਹਦਾ ਤੇ ਵਜਾ, ਤਾਂ ਇਹ ਕੀ ਨੇ ਸਾਡੀਆਂ ਮੁੱਖ ਕਿਰਿਆ। ਗਤੀਵਾਚਕ ਸੰਚਾਲਕ ਕਿਰਿਆ ਰਹਿੰਦਾ ਤੇ ਰਿਹਾ, ਸਹਾਇਕ ਕਿਰਿਆ ਹੈ ਤੇ ਸੀ। ਤਾਂ ਇਹਦਾ ਆਪਾਂ ਦੇਖਿਆ ਇਹਦੇ ਵਿੱਚ ਕੀ ਆ, ਇੱਕ ਹੀ ਇਹਦਾ ਮੈਂਬਰ ਆ। ਸੰਭਾਵੀ ਸੰਚਾਲਕ ਕਿਰਿਆ, ਕਿਰਿਆ ਵਾਕੰਸ਼, ਇਹ ਹੁਣ ਆਪਾਂ ਦੇਖ ਲਿਆ। ਕਿਰਿਆ ਵਾਕੰਸ਼ ਦੇ ਵਿੱਚ ਕਿੰਨੇ ਤਿੰਨ ਆਉਂਦੇ ਨੇ ਸਾਡੇ? ਪਹਿਲਾਂ ਆਊਗੀ ਸਾਡੀ ਮੂਲ ਕਿਰਿਆ, ਫਿਰ ਆਊ ਸਾਡੀ ਸੰਚਾਲਕ ਕਿਰਿਆ, ਫਿਰ ਆਊ ਸਾਡੀ ਸਹਾਇਕ ਕਿਰਿਆ। ਤੇ ਹੁਣ ਸੰਚਾਲਕ ਕਿਰਿਆ ਦਾ ਹੀ ਕਿਹੜਾ ਚੌਥਾ ਹਿੱਸਾ ਵਿੱਚ ਇਹ ਉਪ ਸ਼੍ਰੇਣੀ, ਸਾਰੀਆਂ ਉਪ ਸ਼੍ਰੇਣੀਆਂ ਸੰਚਾਲਕ ਕਿਰਿਆ ਦੀਆਂ ਚਾਰ ਸਾਨੂੰ ਸ਼੍ਰੇਣੀਆਂ ਮਿਲਦੀਆਂ, ਉਪ ਸ਼੍ਰੇਣੀਆਂ, ਤਾਂ ਉਹਦੀ ਲਾਸਟ ਕਿਹੜੀ ਆ? ਸੰਭਾਵੀ ਸੰਚਾਲਕ ਕਿਰਿਆ। ਸਾਰੀਆਂ ਉਪ ਸ਼੍ਰੇਣੀਆਂ ਤੋਂ ਪਿੱਛੋਂ ਆਉਂਦੀ ਆ। ਜੇ ਵਾਕ ਵਿੱਚ ਸਹਾਇਕ ਕਿਰਿਆ ਹੋਵੇ ਤਾਂ ਇਹ ਸਹਾਇਕ ਕਿਰਿਆ ਤੋਂ ਤੁਰੰਤ ਪਹਿਲਾਂ ਵਿਚਰਦੀ ਆ, ਕਿਉਂਕਿ ਪਹਿਲਾਂ ਤਾਂ ਸਟਾਰਟਿੰਗ 'ਚ ਸਾਨੂੰ ਮੂਲ ਕਿਰਿਆ ਹੀ ਮਿਲੂਗੀ, ਫਿਰ ਸਾਨੂੰ ਸੰਚਾਲਕ ਕਿਰਿਆ ਮਿਲੂਗੀ, ਤਾਂ ਸੰਚਾਲਕ ਕਿਰਿਆ ਦੀ ਲਾਸਟ ਚੌਥੀ ਜਿਹੜੀ ਉਪ ਸ਼੍ਰੇਣੀ ਆ ਉਹ ਤਾਂ ਹੁਣ ਹਮੇਸ਼ਾ ਸਹਾਇਕ ਕਿਰਿਆ ਤੋਂ ਪਹਿਲਾਂ ਹੀ ਆਊਗੀ। ਤਾਂ ਇੱਕ ਇਹਨੂੰ ਵਾਕ ਦੇ ਵਿੱਚ ਆਉਣ ਲਈ ਸੰਭਾਵੀ ਸੰਚਾਲਕ ਕਿਰਿਆ ਤੋਂ ਪਹਿਲਾਂ ਸੰਚਾਲਕ ਕਿਰਿਆ ਦੀ ਘੱਟੋ ਘੱਟ ਇੱਕ ਉਪ ਸ਼੍ਰੇਣੀ ਹੋਵੇ। ਜਿਹੜੀਆਂ ਪਿੱਛੇ ਅਸੀਂ ਤਿੰਨ ਦੇਖੀਆਂ ਉਹਨਾਂ ਦੇ ਵਿੱਚੋਂ ਇੱਕ ਦਾ ਆਉਣਾ ਬਹੁਤ ਜ਼ਰੂਰੀ ਆ। ਭਾਵ ਇਹ ਕਦੇ ਵੀ ਮੁੱਖ ਕਿਰਿਆ ਤੋਂ ਤੁਰੰਤ ਪਿੱਛੋਂ ਨਹੀਂ ਵਿਚਰ ਸਕਦੀ, ਇਹ ਉਹ ਤੋਂ ਤੁਰੰਤ ਬਾਅਦ ਨਹੀਂ ਆ ਸਕਦੀ। ਇਸ ਉਪ ਸ਼੍ਰੇਣੀ ਵਿੱਚ ਸਾਨੂੰ ਟੋਟਲ 6 ਮੈਂਬਰ ਮਿਲਦੇ ਨੇ, ਸੱਕ, ਚੁੱਕ, ਦਸ, ਹੋ, ਕਰ, ਦਿਸ। ਇਹ ਸਾਰੇ ਇਹਦੇ ਨੇ 6 ਮੈਂਬਰ ਨੇ। ਇਹ ਜਿਹੜੇ 6 ਦੇ 6 ਮੈਂਬਰ ਨੇ, ਇਹ ਸਾਡੀ ਮੁੱਢਲੀ ਸੰਚਾਲਕ ਕਿਰਿਆ ਦੇ ਵਿੱਚ ਵੀ ਹੈਗੇ ਨੇ। ਇਹ ਲਿਖਣ ਨੂੰ, ਪੜ੍ਹਨ ਨੂੰ ਤਾਂ ਸੇਮ ਹੀ ਲੱਗਣਗੇ ਪੁੱਤ, ਬਟ ਜਦੋਂ ਇਹ ਕੰਮ ਕਰਦੇ ਨੇ, ਇਹਨਾਂ ਦੇ ਕੰਮ ਕਰਨ ਦਾ ਵੱਖਰਾ ਵੱਖਰਾ ਤਰੀਕਾ। ਓਕੇ, ਉਹਨਾਂ ਇੰਨੀ ਡਿਟੇਲ 'ਚ ਨਹੀਂ ਜਾਣਾ, ਇੰਨੀ ਡਿਟੇਲ 'ਚ PTPLSB ਨਹੀਂ ਜਾਂਦਾ। ਹਾਂ, ਜਿਨ੍ਹਾਂ ਨੇ PhD ਵਗੈਰਾ ਕਰਨੀ ਹੁੰਦੀ ਆ, ਉਹ ਉਦੋਂ ਲੈਂਗੁਏਜ ਵਾਲੇ ਟੈਸਟਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਤਾਂ ਇੱਕ ਬਸ ਯਾਦ ਰੱਖਣਾ, ਇਹਦੇ ਟੋਟਲ ਕਿੰਨੇ ਮੈਂਬਰ ਨੇ? 6 ਨੇ। ਤਾਂ ਉਹ 6 ਕਿਹੜੇ ਨੇ? ਇਹ ਵਾਲੇ ਇਹਦੇ 6 ਮੈਂਬਰ ਆਉਣਗੇ ਤੇ ਚਾਰੇ ਉਪ ਸ਼੍ਰੇਣੀਆਂ ਦੇ ਵਿੱਚੋਂ ਬਿਲਕੁਲ ਲਾਸਟ ਤੇ ਆਉਂਦੀ ਆ।
ਗੀਤਾ ਉੱਥੇ ਬੈਠੀ ਕਿਤਾਬ ਪੜ੍ਹ ਰਹੀ ਹੁੰਦੀ ਸੀ। ਓਕੇ, ਇਹਦੇ ਵਿੱਚ ਜਿਹੜੀ ਮੁੱਖ ਕਿਰਿਆ ਉਹ ਹੈਗੀ ਆ ਪੜ੍ਹ, ਕਰਮਵਾਚੀ ਸੰਚਾਲਕ ਕਿਰਿਆ ਹੀ ਆ ਜਾ, ਗਤੀਵਾਚੀ ਸੰਚਾਲਕ ਕਿਰਿਆ ਰਹੀ, ਸੰਭਾਵੀ ਸੰਚਾਲਕ ਕਿਰਿਆ ਹੁੰਦੀ ਤੇ ਸਹਾਇਕ ਕਿਰਿਆ ਸੀ। ਇਹ ਵਾਲੇ ਤੁਸੀਂ ਅਗਲੇ ਦੇ ਵਿੱਚੋਂ ਕੱਢ ਸਕਦੇ ਹੋ ਕਿਹੜੀ ਕਿਹੜੀ ਸੰਚਾਲਕ ਕਿਰਿਆ ਦੀ ਉਪ ਸ਼੍ਰੇਣੀ ਦੇ ਵਿੱਚ ਇਹ ਸ਼ਬਦ ਜਾਣਗੇ। ਤਾਂ ਇਹ ਤੋਂ ਬਾਅਦ ਸਾਡੇ ਕਿਰਿਆ ਵਾਕੰਸ਼ ਦੇ ਵਿੱਚ ਤੀਜੇ ਨੰਬਰ ਤੇ ਜਿਹੜੀ ਆਉਂਦੀ ਆ, ਉਹ ਆਉਂਦੀ ਹੁੰਦੀ ਹੈ ਸਾਡੀ ਸਹਾਇਕ ਕਿਰਿਆ। ਤਾਂ ਇਹਦੇ ਵਿੱਚ ਸਿਰਫ ਦੋ ਹੀ ਆਉਂਦੇ ਨੇ, ਹੈ ਤੇ ਸੀ। ਸੀ ਤੋਂ ਸਨ ਬਣ ਸਕਦਾ। ਪੁਲ ਤੋਂ ਪਰਾਂ ਇੱਕ ਨਦੀ ਵਗਦੀ ਸੀ, ਤਾਂ ਵਗਦੀ ਕੀ ਆ? ਇੱਕ ਮੁੱਖ ਕਿਰਿਆ। ਸੀ ਕਿਹੜੀ ਹੈ ਸਾਡੀ? ਸਹਾਇਕ ਕਿਰਿਆ। ਤਾਂ ਇਹਦੇ ਵਿੱਚ ਜਿਹੜੀ ਸੀ ਤੇ ਹੈ ਜਿਹੜੀਆਂ ਹੁੰਦੀਆਂ ਨੇ, ਇਹ ਸਾਡੀਆਂ ਹੈਗੀਆਂ ਸਹਾਇਕ ਕਿਰਿਆ, ਜਿਹੜੀਆਂ ਹਮੇਸ਼ਾ ਹੀ ਕਿਰਿਆ ਵਾਕੰਸ਼ ਦੇ ਜਮਾ ਲਾਸਟ ਦੇ ਵਿੱਚ ਆਉਂਦੀਆਂ ਨੇ, ਜਿਹੜੀਆਂ ਸਾਨੂੰ ਕਾਲ ਦੱਸਦੀਆਂ ਨੇ ਕਿ ਕੋਈ ਕਿਰਿਆ ਹੋ ਚੁੱਕੀ ਆ ਜਾਂ ਹੋਵੇਗੀ, ਜਾਂ ਸੌਰੀ ਚੱਲ ਰਹੀ ਆ ਜਾਂ ਹੋ ਚੁੱਕੀ ਆ। ਤਾਂ ਇਹ ਸਾਡੀ ਹੁੰਦੀ ਆ ਸਹਾਇਕ ਕਿਰਿਆ। ਇਹ ਤੋਂ ਬਾਅਦ ਜਿਹੜੇ ਕਿਰਿਆ ਦੇ ਹੋਰ ਤੁਹਾਡੇ PYQ ਆਏ ਨੇ, ਤੇ ਜਦੋਂ ਆਪਾਂ ਟੈਸਟ ਦੇ ਵਿੱਚ ਪ੍ਰੈਕਟਿਸ ਕਰਾਂਗੇ ਤਾਂ ਉਦੋਂ ਟੈਸਟ ਦੇ ਨਾਲ ਨਾਲ ਆਪਾਂ ਉਹਨਾਂ ਦੀ ਥਿਊਰੀ ਕਰ ਲਾਂਗੇ। ਤੇ ਅੱਜ ਵਾਲੀ ਕਲਾਸ ਸਾਡੀ ਇੱਥੋਂ ਤੱਕ। ਲਾਈਕ ਕਰ ਦਿਓ ਵੀਡੀਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।